ਉਹ ਵੀ ਮੱਲੋ ਤੁਹਾਡੇ ਵਾਸਤੇ ਲੈ ਆਏ ਟਰਾਲੀਆਂ ਘੁੰਮਣ ਵਾਲੇ ਜੱਸੇ ਦੀਆਂ। ਇੱਧਰ ਖੜਾ ਠੰਡ ਜੀ ਮੰਨੀ ਖੜਾ ਹੈ ਨਾ। ਤੇ ਟਰਾਲੀਆਂ ਦੇਖੋ ਤੁਸੀਂ, ਇੱਕ ਤੋਂ ਇੱਕ ਵੱਧ ਕੇ ਟਰਾਲੀਆਂ ਦਾ ਭੰਡਾਰ, ਹਰ ਸਾਈਜ਼, ਜਾਲੀ ਨਾਲ, ਜਾਲੀ ਤੋਂ ਬਿਨਾਂ, ਟੋਪੀ ਵਾਲੀ ਜਾਲੀ, ਕਿਸੇ ਵੀ ਤਰ੍ਹਾਂ ਦੀ ਟਰਾਲੀ ਹੈ ਜਿਹੜੀ ਬਣਾਉਣੀ ਹੈ, ਇਹਨਾਂ ਨਾਲ ਸੰਪਰਕ ਕਰ ਲਿਓ। ਪਿੰਡ ਘੁੰਮਣ ਹੈ ਇਹਦਾ। ਤੇ ਜਿਹੜੀ ਮੇਨ ਗੱਲ ਹੈ ਇਹਦੀ ਟਰਾਲੀ ਦੀਆਂ ਆਹ ਚੀਜ਼ਾਂ ਦੇਖੋ, ਗਾਟਾ ਦੇਖੋ ਤੁਸੀਂ, ਗਾਟਾ ਦੇਖੋ, ਗਾਟੇ ਦੀ ਚੌੜਾਈ ਦੇਖੋ। ਉਸ ਤੋਂ ਬਾਅਦ ਜਿਹੜਾ ਸਭ ਤੋਂ ਵਧੀਆ ਸਿਸਟਮ ਕੀਤਾ ਆਹ ਲੌਕ। ਕੋਈ ਮੇਰੇ ਵਰਗਾ ਲੈ ਆਂਦਾ ਮੰਗ ਕੇ, ਅਗਲੇ ਦਾ ਟਰੈਕਟਰ ਹੁੰਦਾ ਨਵਾਂ ਤੇ ਮੇਰੇ ਵਰਗੇ ਕੋਲ ਹੁੰਦਾ ਆਸ਼ਾ 99 ਜਾਂ 90 ਮਾਡਲ, ਮੁੜ ਕੇ ਪਾ ਕੇ ਤੇ ਸਾਰਾ ਤੇਲ ਆ ਜਿਹੜਾ ਉਹਦਾ ਜ਼ੀਰੋ ਕਰ ਦਿੰਦਾ ਹੈ। ਤੇ ਇੱਥੇ ਲਾ ਦਿਓ ਲੌਕ ਤੇ ਇਹ ਝੰਜਟ ਆ ਜਿਹੜਾ ਮੁੱਕ ਹੀ ਜਾਣਾ ਹੈ। ਵੀ ਵੱਡੇ ਟਰੈਕਟਰਾਂ ਦਾ ਜਿਵੇਂ 855 ਹੋ ਗਏ, 36 ਦੀ, ਉਹਨਾਂ ਦੇ ਤੇਲ ਆ, ਤੇਲ ਨਹੀਂ ਖਰਾਬ ਹੋਣੇ, ਹਨਾ। ਉਸ ਤੋਂ ਬਾਅਦ ਜੇ ਆਪਾਂ ਹਿੱਸੇ ਦੀ ਗੱਲ ਕਰੀਏ, ਕਿਸੇ ਵੀ ਟਰਾਲੀ ਨੂੰ ਡਬਲ ਟਾਇਰਾਂ 'ਚ ਕਰ ਲਓ, ਤੇ ਕਿਉਂਕਿ ਹੱਬ ਹੈ ਜਿਹੜੀ ਵੱਡੀਆਂ ਹੱਬਾਂ ਵਾਲੀ ਹੈ, TVS ਦੀਆਂ ਕਿੱਲੀਆਂ ਲਾਉਂਦਾ ਐ, ਪੂਰੇ ਸ਼ੌਂਕ ਨਾਲ ਜਿਹੜੀਆਂ ਟਰਾਲੀਆਂ ਬਣਾਉਂਦਾ। ਟਰਾਲੀਆਂ ਦਾ ਤੁਹਾਨੂੰ ਪਿੱਛੋਂ ਆਪਾਂ ਡਾਲੇ ਵੀ ਦਿਖਾ ਦਿੰਦੇ ਆ। ਡਾਲੇ ਵਾਲੀ ਇੱਦਾਂ ਗਰਾਰੀ ਲੱਗਦੀ ਹੈ। ਆਹ ਦੇਖੋ, ਆਹ ਗਰਾਰੀ ਆ ਗਈ।